अजे संविधान बचाओ रैली देख अजल अजीत सूबा प्रधान सलदार ਮਹਿੰਦਰ ਸਿੰਘ ਰਾਣਾ ਬਰੇਂਦਰੀ ਇਹ ਪੁਨਚਰ ਬਾਰੇ ਜਾਣਕਾਰੀ ਦੇ ਦਿਓ ਅੱਜ ਸੰਵਿਧਾਨ ਬਚਾਓ ਇਹ ਸਭਾ ਸੀਗੀ ਸਾਡੇ ਸ਼ਾਨਦਾਰ ਨਿਵੇਕ ਬੁਰਾ ਸਾਹਿਬ ਨੇ ਪਰ ਗਿਲਾ ਫਰਦਾਨ ਨੇ ਉਸੇ ਕੀ ਕੀਤੀ ਸੀ ਸੋ ਇਹ ਪੂਰੇ ਪੰਜਾਬ ਮੰਡੇ ਵਿੱਚ ਇਸ ਤਰ੍ਹਾਂ ਦੀਆਂ ਸੰਵਿਧਾਨ ਬਚਾਓ ਅਸੀਂ ਸਭਾ ਹੋ ਰਹੀ ਹੈ ਰਾਗੂ ਕਾਨੀ ਦੇ ਅਰੇਸ਼ ਸੰਵਿਧਾਨ ਤੋਂ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਘਟਨਾ ਸੀ ਕਿਸ ਪ੍ਰਕਾਰ ਸੰਵਿਧਾਨ ਮੂਤ ছায়ਾ ਪਰ ਕਿ ਅੱਜ ਦੇ ਸਮੇਂ ਦੇ ਵਿੱਚ ਸੰਵਿਧਾਨ ਤੋਂ ਨੁਕਸਾਨ ਪਹੁੰਚੋਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਆਰਐਸਐਸ ਨੇ ਲੋਕ ਕਹਿੰਦੇ ਕਿ ਸੈਕੂਲਰ ਜਿਹੜਾ ਸ਼ਬਦ ਹੈਗਾ ਉਹ ਸੰਵਿਧਾਨ ਚੋਂ ਮਿਟਾ ਦੇਣਾ ਚਾਹੀਦਾ ਨਹੀਂ ਉਹ ਸੋ ਕਈ ਵਾਰੀ ਆਰਐਸਐਸ ਦੀ ਸੋਚ ਕੇ ਜਿਵੇਂ ਆ ਦੇਸ਼ ਦੇ ਗ੍ਰਹਿ ਮੰਤਰੀ ਜਾਂ ਕੀ ਇਤਨੀ ਬਾਤ ਦਾ ਬਾਬਾ ਸ ਅਪੀਲ ਕਰ ਅਪੀਲ ਕਰ ਲਗਾ ਰੱਖੀ ਸੋ ਇਹ ਤਾਂ ਬਹੁਤ ਕਿਰਪਾ ਹੋਈ ਲੜਾਈ ਲੜੀ ਜਿੰਦਾ ਹੁਣ ਤੱਕ ਸੰਵਿਧਾਨ ਨੂੰ ਬਦਲ ਦੇਣਾ ਸੀਗਾ 400 ਸੀਟਾਂ ਦਾ ਜਿਹੜਾ ਇਹਨਾਂ ਦਾ ਨਾਰਾ ਸੀ ਉਹ ਲੋਕਾਂ ਦੇ ਪਾਰ ਨਹੀਂ ਹੋਣ ਦਿੱਤਾ ਔਰ ਇਸ ਕਰਕੇ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਲੋਕਾਂ ਦੇ ਜੋ ਹੱਕ ਹੈਗੇ ਉਹਨਾਂ ਦੇ ਬਾਰੇ ਦੱਸਣ ਆਸੇ ਅੱਜ ਦੀ ਇਹ ਸਭਾ ਬੁਲਾਈ ਗਈ ਸੀ ਜਿਹਦੇ ਵਿੱਚ तमाम ਲੋਕ ਅਸੀਂ ਸ਼ਾਮਲ ਹੋਏ ਔਰ ਅੱਜ ਮੈਨੂੰ ਮਕੰਮਲ ਪੋਰਟੇਸ ਦਾ ਫਕਰ ਹੈ ਅਰੂੜਾ ਸਾਹਿਬ ਤੇ ਕਿ ਜਿਸ ਪ੍ਰਕਾਰ ਦਾ ਅੱਜ ਹਜ਼ੂਮ ਆਇਆ ਉਹੇ ਦਿਵਾਪੇ ਦੇ ਵਿੱਚ ਮੈਨੂੰ ਕਦੇ ਪਹਿਲਾਂ ਵੇਖਣ ਨੂੰ ਇਸ ਤਰ੍ਹਾਂ ਦਿਵਾਪੇ ਚ ਇਨਚਾਰੇ ਇਥੇ ਸ਼ਾਮ 84 ਰਾਜ ਮੁਖੇਰੀਆਂ ਵੀ ਕਰਕੇ ਆਏ ਆ ਬਹੁਤ ਸੋਹਣਾ ਦਿਵਾਪੇ ਦੇ ਲੋਕਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਤੇ ਰਿਸਪੌਂਸ ਹੈਗਾ ਤੋਂ ਮੈਨੂੰ ਪੂਰਨ ਉਮੀਦ ਹੈ ਕਿ ਆਉਣ ਆਵੇ ਸਮੇਂ ਔਰ ਪਾਰਟੀ ਦਾ ਜਿਹੜਾ ਚੰਗਾ ਹੈ ਉਹ ਅਸੀਂ ਪੂਰੇ ਸ਼ਾਰਕੋਰ ਚਲੇਂਚ ਤੇ ਸ਼ਾਰਕੋਰ ਵੀ ਇੱਥੇ ਹੋਣ ਵਾਲੀ ਸਮਝ ਕਟਾ ਪ੍ਰਧਾਨ ਜੀ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਪਰ ਇਹ ਵੀ ਦੱਸ ਦਿਓ ਸੰਵਿਧਾਨ ਨੂੰ ਖਤਰਾ ਕਿਹਨਾਂ ਤੋਂ ਹੈ ਜੀ ਆਮ ਲੋਕ ਤਾਂ ਸੰਵਿਧਾਨ ਦੀ ਬਹੁਤ ਪਾਲਣਾ ਕਰਦੇ ਨੇ ਮੰਨਦੇ ਨੇ ਜੋ ਆਪਣੇ ਹੱਕ ਨੇ ਕਹਾਂ ਤਾਂ ਇਹ ਸਰਕਾਰਾਂ ਹੀ ਕਰਦੀਆਂ ਜੀ ਰਾਜਨੀਤਿਕ ਪਾਰਟੀਆਂ ਕਰਦੀਆਂ ਸੰਵਿਧਾਨ ਦਾ ਜੀ ਦੱਸ ਰਹੇ ਕਿ ਸੰਵਿਧਾਨ ਦੇ ਪ੍ਰਤੀ ਅਵੇਅਰਨੈਸ ਹੋ ਆਪੇ ਹੱਕਾਂ ਤੋਂ ਜਾਣੂ ਹੋ ਔਰ ਅਜਨੀਆਂ ਜਿਹੜੀਆਂ ਸਰਕਾਰਾਂ ਕਿਸ ਪ੍ਰਕਾਰ ਇਹ ਜਿਹੜੀਆਂ ਕਾਨੂੰਨ ਵਿਵਸਥਾ ਤੋਂ ਲੈ ਕੇ ਸਾਡੀ ਜੁਡੀਸ਼ਰੀ ਤੋਂ ਲੈ ਕੇ ਤੁਹਾਨੂੰ ਦੱਸਣਾ ਚਾਹਣਾ ਪਹਿਲੀ ਵਾਰੀ ਮੋਦੀ ਸਾਹਿਬ ਦੇ ਰਾਜ ਦੇ ਸੁਪਰੀਮ ਕੋਰਟ ਦੇ ਜੱਜਾਂ ਨੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਕੀਤੀ ਸੀ ਕਿ ਇਸ ਦੇਸ਼ ਦੇ ਅੰਦਰ ਸਭ ਕੁਝ ਠੀਕ ਨਹੀਂ ਚੱਲ ਰਿਹਾ ਇਹਨਾਂ ਦਾ ਨਿਖਿਲ ਹੈ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਆ ਪਿੱਛੇ ਜੇ ਉਹਨਾਂ ਨੇ ਟਿੱਪਣੀ ਕੀਤੀ ਮਾਨ ਜੋ ਕੁਝ ਨਿਆਲਿਆ ਦੇਸ਼ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ ਇਹ ਸੰਵਿਧਾਨਕੇ ਛੋਟ ਹੈਗੀ ਹੈ ਔਰ ਇਸ ਕਰਕੇ ਜਿਸ ਪ੍ਰਕਾਰ ਮੀਡੀਆ ਜਿਸ ਪ੍ਰਕਾਰ ਏਜੰਸੀਆਂ ਜਿਸ ਪ੍ਰਕਾਰ ਦੇਸ਼ ਦਾ ਜਿਹੜਾ ਏਜੰਸੀਆਂ ਤੇ ਇੰਸਟੀਚੂਨਸ ਜਿਵੇਂ ਕਿਸੇ ਦਾ ਇਲੈਕਸ਼ਨ ਕਮਿਸ਼ਨ ਇਹਨਾਂ ਦਾ ਦੁਰਉਪਯੋਗ ਹੋ ਰਿਹਾ ਹੈ ਔਰ ਇਸ ਕਰਕੇ ਅਸੀਂ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ ਇਹਨਾਂ ਚੀਜ਼ਾਂ ਦਾ ਗੁਰੂਪਯੋਗ ਹੋ ਰਿਹਾ ਹੈ ਕੁਝ ਲੋਕ ਸਰਕਾਰਾਂ ਸਤਾ ਚੜ੍ਹਨ ਵਾਸਤੇ ਦੇਸ਼ ਦੇ ਉਹਨਾਂ ਇੰਸਟੀਚਿਊਨ ਤੋੜ ਮੋੜ ਕੇ ਇਸਤੇਮਾਲ ਕਰ ਰਹੇ ਹਨ 2024 ਦੇ ਵਿੱਚ ਸੱਤ ਦੀ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਜਿੱਤੀਆਂ ਜੀ 2024 ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਜੀ ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਪੰਜਾਬੀਆਂ ਦਾ ਰਿਸਪੌਂਸ ਮਿਲਿਆ 2027 ਦੇ ਵਿੱਚ ਹੁਣ ਲੋਕ ਕਹਿਣ ਲੱਗੇ ਕਾਂਗਰਸ ਆਉਣੀ ਪਰ ਕਾਂਗਰਸ ਦਾ ਆਪਸੀ 카ਟੋ ਗਲੇਸ਼ ਕਿਉਂ ਨਹੀਂ ਮੁੱਕ ਰਿਹਾ ਜੀ ਜਿਹੜਾ 카ਟੋ ਗਲੇਸ਼ ਹੁਣ ਉੱਥੇ ਭਾਰਤ ਪੂਸ਼ਣ ਆਸੂ ਲੁਧਿਆਣਾ ਜਮਨੀ ਚੋਣ ਹੋਈ ਆ ਉਹ ਕਹਿੰਦੇ ਕਿਥੇ ਸੁੱਖੀ ਰੰਦਾਵਾ ਨਹੀਂ ਆਏ ਬੜਿੰਗ ਸਾਹਿਬ ਵੀ ਜਾਦਾ ਨਹੀਂ ਬੋੜੇ ਕਹਿੰਦੇ ਇੱਥੇ ਆਪਣੇ ਬੈਂਸ ਬ੍ਰਦਰ ਆ ਉਹ ਕਹਿੰਦੇ ਮੇਰਾ ਵਿਆਹ ਥੋੜੀ ਸੀਗਾ ਜਿਹੜਾ ਮੈਂ ਉੱਥੇ ਸੱਦਾ ਦੇਣ ਜਾਣਾ ਸੀਗਾ ਸੁੱਖੀ ਰੰਦਾਵੇ ਹੁਣਾਂ ਨੂੰ ਜੀ ਦੇਖੋ ਗੱਲ ਇਹ ਆ ਪੁੱਜਤਾ 카ਟੋ ਗਲੇਸ਼ ਆਪੋਜੀਸ਼ਨ ਪਾਰਟੀ ਨੇ ਮੀਡੀਆ ਦੇ ਮਾਧਿਅਮ ਦੇ ਨਾਲ ਉਹਨੂੰ ਕ੍ਰੀਏਟ ਕੀਤਾ ਵੀ ਹੈ ਹਾਂ ਕੋਝ ਮਾਰੇ ਮੋٹے ਗੁੱਸੇ ਗਿਲੇ ਉਹਨਾ ਤੋਂ ਨਹੀਂ ਮਾਈਕ ਰੱਖਣ ਦੇ ਵਿੱਚ ਹੀ ਗੁੱਸਾ ਹੋ ਜਾਂਦਾ ਉਹ ਕਹਿੰਦਾ ਮੈਂ ਇੱਥੇ ਰੱਖਣਾ ਉਹ ਕਹਿੰਦਾ ਇੱਧਰ ਮੈਂ ਰੱਖਣਾ ਇਹ ਅਕਸਰ ਹੀ ਰੋਜ਼ ਲੜਾਈ ਹੁੰਦੀ ਹੈ ਸੋ ਪਰਿਵਾਰਾਂ ਦੇ ਵਿੱਚ ਆਪਾਂ ਰੋਜ਼ਾਨਾ ਆਪਣੇ ਪਰਿਵਾਰ ਦੇ ਵਿੱਚ ਆਪਣੀ ਆਪਣੇ ਪੁੱਤਰ ਨਾਲ ਆਪਣੇ ਪਰਿਵਾਰ ਨਾਲਿਆਂ ਨਾਲ ਵੀ ਗੁੱਸੇ ਗਿਲੇ ਹੋ ਜਾਂਦੇ ਹਨ ਕਾਨੂੰਨ ਕਾਨੂੰਨ ਵਿਵਸਥਾ ਲੇਕਿਨ ਇਹ ਜਿਹੜੇ ਗੁੱਸੇ ਗਿਲੇ ਆ ਕੋਈ ਪਰਮਾਨੈਂਟ ਗੁੱਸੇ ਗਿਲੇ ਨਹੀਂ ਹੈ ਔਰ ਜਦੋਂ ਪੰਜਾਬ ਦੀ ਗੱਲ ਆਉਣੀ ਹੈ ਜਾਂ ਪੰਜਾਬ ਦੇ ਲੋਕਾਂ ਦੀ ਗੱਲ ਆਉਣੀ ਹੈ ਜਾ ਪੰਜਾਬੀ ਦੀ ਗੱਲ ਨੂੰਣੀ ਹੈ ਕਾਂਗਰਸ ਪਾਰਟੀ ਦੇ ਹਰ ਲੀਡਰ ਨੇ ਆਪ ਦਾ ਇੰਟਰਸਟ ਛੱਡ ਕੇ ਪੰਜਾਬ ਦੀ ਲੜਾਈ ਲੜੀ ਪੰਜਾ ਕੁਮਰ ਵਿਜੇ ਪ੍ਰਤਾਪ ਨੂੰ ਬਾਹਰ ਕਰਤਾ ਜੀ ਯਾਰ ਉਹਨਾਂ ਦਾ ਕੰਮ ਹੈ ਆਸਿਆ ਆਪੇ ਕਿਸੇ ਨੂੰ ਕਰਦਾ ਨਹੀਂ ਕਰਦਾ ਕੁਮਰ ਵਿਜੇ ਪ੍ਰਤਾਪ ਨੂੰ ਮਿਲਤਾ ਹੀ ਕਹਿੰਦਾ ਕਿ ਪਹਿਲਾਂ ਬੜੇ ਜੋਰਾ ਸ਼ੋਰ ਨਾਲ ਲੈ ਕੇ ਆਏ ਸੀ ਪੂਰੇ ਪੰਜਾਬ ਚ ਫੋੜ ਲਾਈ ਸੀ ਕੁਮਰ ਵਿਜੇ ਪ੍ਰਤਾਪ ਸਾਡੇ ਨਾਲ ਆ ਰਿਹਾ ਹੁਣ ਛੇਤੀ ਉਹ ਵੀ ਭੰਗ ਹੋ ਗਿਆ ਇਸ ਤਰ੍ਹਾਂ ਦੇ ਜਿਹੜੇ ਟੂਰਨ ਇਹ ਆਮ ਆਦਮੀ ਪਾਰਟੀ ਲੈਂਦੀ ਰਹਿੰਦੀ ਆ ਪਹਿਲਾਂ ਪਹਿਲਾਂ ਸਿੰਘਲਾ ਜੀ ਨੂੰ ਫੜ ਲਿਆ ਫਿਰ ਸਿੰਘਲਾ ਜੀ ਨੂੰ ਛੱਡਤਾ ਮੈਂ ਤਾਂ ਇਹ ਪੁੱਛਣਾ ਵੀ ਆਮ ਆਦਮੀ ਪਾਰਟੀ ਉਹਨੂੰ ਗਲਤ ਸੀ ਕਿ ਉਹ ਗਲਤ ਸਰ ਸਰ ਉਹ ਕਹਿਣਾ ਮਤਲਬ ਇਹ ਹੈ ਅੱਜ ਜੋ ਸੋਸ਼ਲ ਮੀਡੀਆ ਦਾ ਯੁੱਗ ਹੈ ਹਰ ਵਿਅਕਤੀ ਜਦੋਂ ਤੁਸੀਂ ਟੂਰਨ ਲੈਨੇ ਹੋ ਇਹ ਸ਼ੱਕ ਉਹ ਬੋਲਦਾ ਨਹੀਂ ਹੈ ਲੇਕਿਨ ਉਹ ਬਟਨ ਨੱਪਣ ਲਈ ਜਵਾਬ ਦਿੰਦਾ ਕਿ ਤੂੰ ਗਲਤ ਹੈ ਇਰਾਖ ਮਿਆਜਾ 2027 ਨਾ ਬਈ ਜੇਕਰ ਡਾਕਟਰ ਡਾਕਟਰ ਰਾਜ ਕੁਮਾਰ ਚੋਪੇਆ ਤੇ ਬਾਰ ਬਾਰ ਜਦੋਂ ਕੋਈ ਆਪੋਜੀਸ਼ਨ ਦੇ ਵਿੱਚ ਬੈਠਾ ਹੁੰਦਾ ਫਿਰ ਤਾਂ ਕਿਹਾ ਜਾਂਦਾ ਜੀ ਇਹ ਨਸ਼ਾ ਬੇਦਾ ਹੈ ਚਾਹੇ ਆਪਾਂ ਕਹਿੰਦੇ ਵੀ ਮਗਰ ਮੱਜੀਤ ਸਿੰਘ ਜੀ ਦੀ ਗੱਲ ਕਰਦੇ ਆ ਪਰ ਹੁਣ ਸਾਰੇ ਮਜੀਠੀ ਜੀ ਦੇ ਹੱਕ 'ਚ ਆ ਕਿ ਇਹ ਪੰਜਾਬ ਨੂੰ ਮੁਕਤ ਕਰੇ ਲਈ ਜਾਂ ਕਿਸੇ ਤਰ੍ਹਾਂ ਦੀ ਗੱਲ ਇਹ ਪੰਜਾਬ 'ਚ ਨਸ਼ਾ ਮੁਕਤ ਗੱਲਬਾਤ ਨਹੀਂ ਹੋਣੀ ਸਾਡੀ ਸਰਕਾਰ ਦੇ ਲਈ ਨਸ਼ਾ ਅਰੇ ਨਸ਼ਾ ਕਾਲੀ ਦਾ ਲੈ ਕੇ ਆਇਆ ਸੀ ਇਹ ਜਿਹੜਾ ਚਿੱਟਾ ਇਹ ਯਸ ਮੈਕੇ ਇਹ ਕਾਂਦੀਦਵ ਦੇ ਸਮੇਂ ਆਇਆ ਸਾਡੀ ਸਰਕਾਰ ਚ ਵੀ ਚੱਲਦਾ ਰਿਹਾ ਉਹਨਾਂ ਦੀ ਸਰਕਾਰ ਚ ਵੀ ਚੱਲ ਰਿਹਾ ਇਹ ਰੋਕ ਨਹੀਂ ਸਕਦਾ ਇਹ ਰੋਕ ਸਕਦਾ ਜੇ ਅਸੀਂ ਰੋਜ਼ਗਾਰ ਦੀ ਇਹ ਨੋਟ ਮੰਗਾਂ ਜਾਂ ਇਹਦੇ ਤੇ ਚਰਚਾ ਕਰੀਏ ਪੰਜਾਬ ਦੀ ਵਿਧਾਨ ਸਭਾ ਤੋਂ ਪੰਜਾਬ ਦੀ ਵਿਧਾਨ ਸਭਾ ਚ ਤਾਂ ਨਿਸ਼ੇ ਤੇ ਚਰਚਾ ਹੁੰਦੀ ਹੈ ਅੰđa ਘੰਟਾ ਚਰਚਾ ਚਾਹੀਦੀ ਹੈ ਇਹਨਾਂ ਤੇ ਮੀਨਾ ਕਿ ਆਰਾਮ ਦੇ ਨਾਲ ਇਹ ਬੜਾ ਵੱਡਾ ਮੁੱਦਾ ਹੈ ਇਹਦੇ ਤੇ ਸਾਰੇ ਜਾਣੇ ਆਪਣੇ ਆਪਣੇ ਵਿਚਾਰ ਦੱਸਣ ਫੇਰ ਬੁੱਧੀ ਜੀਵਾਂ ਨੂੰ ਸੱਜਿਆ ਜਾਵੇ ਫੇਰ ਇੱਕ ਪੇਪਰ ਬਣੇ ਕਿ ਆਹ ਤਰੀਕੇ ਅਪਣਾਏ ਜਾ ਸਕਦੇ ਆ ਨਸ਼ਾ ਖਤਮ ਹੋਸੀ ਕਿਸੇ ਦਾ ਘਾਟਾ ਉਹਨਾਂ